ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਕੋਲੇ, ਤਾਂ ਆਓ ਵੀਰੇ ਇਹਨਾਂ ਬਾਰੇ ਦਿੰਨੇ ਆ ਸਾਰੀ ਜਾਣਕਾਰੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਵੀਰ ਜੀ?
ਵਧੀਆ ਵੀਰੇ ਵਧੀਆ। Kuljinder Dairy Farm ਵੇਖਣ ਵਾਲੇ ਸਾਰੇ ਵੀਰ ਭੈਣ ਭਰਾਵਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਵੀਰਿਓ। ਤਾਂ ਜਿਨ੍ਹਾਂ ਵੀਰਾਂ ਨੇ ਇੰਨਾ ਚੈਨਲ ਨੂੰ ਪਿਆਰ ਦਿੱਤਾ ਜੀ, ਸਬਸਕ੍ਰਾਈਬ ਕੀਤਾ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ ਵੀਰੇ, ਜੋ ਤੁਹਾਨੂੰ ਵੀ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਂਦੀ ਹੈ ਜੀ। ਤਾਂ ਥੋੜੇ ਟਾਈਮ ਦੇ ਵਿੱਚ ਬਹੁਤ ਵਧੀਆ ਵੀਰੋ ਸਹਿਯੋਗ ਮਿਲਿਆ ਤੁਹਾਡਾ, ਬੜਾ ਪਿਆਰ ਦਿੱਤਾ ਤੁਸੀਂ ਚੈਨਲ ਨੂੰ। ਤਾਂ ਜੋ ਅੱਜ ਤਾਂ ਆਪਣੇ ਕੋਲੇ ਆ ਵੀਰੇ ਝੋਟੀਆਂ ਸੂਈਆਂ ਨੇ, ਤਾਂ ਉਹਦਾ ਰੋਜ਼ ਜਿਹੜੀ ਅਪਲੋਡ ਵੀਡੀਓ ਕਰੀਦੀ ਸੀ, ਹਰੇਕ ਵੀਡੀਓ ਦੇ ਵਿੱਚ ਇਹੋ ਬੇਨਤੀ ਹੁੰਦੀ ਕਿ ਵੀਰੇ ਚਵਾਈ ਕਰਨੀ, ਪਾਸ ਕਰਨੀ, ਪਸ਼ੂ ਨੂੰ ਵੇਚ ਚਾਖ ਕੇ ਉਹਦੀ ਖਰੀਦ ਕਰਨੀ, ਉਹ ਤੁਹਾਡਾ ਆਪਣਾ ਖੁਦ ਦਾ ਫਰਜ਼ ਬਣਦਾ ਜੀ। ਬਾਕੀ ਵੀਰ ਜੀ ਜ਼ਿਆਦਾ ਅਪਲੋਡ ਵੀਡੀਓ ਉਹਨਾਂ ਵੀਰਾਂ ਦੀਆਂ ਕਰੀਦੀਆਂ ਜਿੱਥੇ ਜਿੱਥੇ ਆਪਣਾ ਬੜਾ ਸੱਜਣਤਾਈ ਪ੍ਰੇਮ ਹੀ, ਜਿਨ੍ਹਾਂ ਦੇ ਯਕੀਨ ਹੀ ਵੀਰਾਂ ਤੇ ਵੀ ਸਾਫ ਸੁਥਰਾ ਕੰਮ ਕਰਦੇ ਆ। ਤਾਂ ਬਾਕੀ ਵੀਰਿਓ ਬੜਾ ਤੁਸੀਂ ਚੈਨਲ ਨੂੰ ਪਿਆਰ ਦਿੱਤਾ ਆ। ਬਾਕੀ ਹੁਣ ਵੀਰੇ ਆਪਣੇ ਕੋਲੇ ਵੀ ਝੋਟੀਆਂ ਆਇਆ ਕਰਨਗੀਆਂ, ਸੂਈਆਂ ਸਵਾਈਆਂ ਲਿਆਇਆ ਕਰਾਂਗੇ, ਚੰਗਾ ਪਸ਼ੂ ਲਿਆਇਆ ਕਰਾਂਗੇ, ਰੇਟ ਜਾਇਜ਼ ਹੋਇਆ ਕਰੂਗਾ। ਤਾਂ ਵੀਰੇ ਹਫਤੇ 'ਚ ਭਾਵੇਂ ਇੱਕ ਦੋ ਵੀਡੀਓ ਅਪਲੋਡ ਕਰਿਆ ਕਰਾਂਗੇ, ਪਰ ਇਹ ਹੈ ਕਿ ਰੇਟ ਵੀ ਜਾਇਜ਼ ਹੋਊਗਾ ਪਸ਼ੂ ਦਾ ਤੇ ਸਾਫ ਸੁਥਰਾ ਹੋਊਗਾ, ਤੇ ਜੋ ਦੱਸਿਆ ਜਾਊਗਾ ਉਹੀ ਨਿਕਲਿਆ ਕਰੂਗਾ। ਬਾਕੀ ਉੱਦਾਂ ਵੀ ਵੀਡੀਓ 'ਚ ਹਰੇਕ 'ਚ ਇਹੋ ਬੇਨਤੀ ਹੁੰਦੀ ਹੁੰਦੀ ਕਿ ਵੀਰੇ ਕਿਤੇ ਵੀ ਤੁਸੀਂ ਪਸ਼ੂ ਖਰੀਦਦੇ ਹੋ, ਉਹਦੀ ਦੋ ਡੰਗ ਚਵਾਈ ਜ਼ਰੂਰ ਕਰਿਆ ਕਰੋ। ਤੁਸੀਂ ਵੀਰੇ ਇੱਕ ਸਾਲ ਸੂਆ ਚੋਣਾ ਹੁੰਦਾ ਪੂਰਾ ਪਸ਼ੂ ਦਾ, ਤੁਸੀਂ ਇੱਕ ਇੱਕ ਦਿਨ ਤੇ ਜ਼ਰੂਰ ਕੱਢਿਆ ਕਰੋ। ਤੁਸੀਂ ਸ਼ਾਮ ਨੂੰ ਪਸ਼ੂ ਦੀ ਚਵਾਈ ਕਰ ਲਿਆ ਕਰੋ, ਵੀਡੀਓ ਕਾਲ ਤੇ ਕਰ ਲਿਆ ਕਰੋ ਜੇ ਕੋਈ ਵੀਰ ਦੂਰੋਂ ਆ, ਤਾਂ ਸਵੇਰ ਦੇ ਟਾਈਮ ਵੀਰੇ ਆਪ ਪਸ਼ੂ ਦੇ ਲਾਗੇ ਪਹੁੰਚਿਆ ਕਰੋ। ਇੱਕ ਡੰਗ ਤੁਸੀਂ ਪਸ਼ੂ ਲਾਗੇ ਜ਼ਰੂਰ ਪਹੁੰਚਿਆ ਕਰੋ, ਕਿਉਂਕਿ ਤੁਸੀਂ ਰਕਮ ਖਰਚਣੀ ਹੁੰਦੀ ਆ। ਤਾਂ ਬਾਕੀ ਵੀਰੇ ਬਾਕੀ ਚਲੋ ਉਹਨਾਂ ਵੀਰਾਂ ਦਾ ਵੀ ਬੜਾ ਦਿਲੋਂ ਧੰਨਵਾਦ ਆ, ਉਹਨਾਂ ਕੰਮ ਸਾਫ ਸੁਥਰਾ ਕੀਤਾ ਵੀਰੇ, ਤਾਂ ਮੇਰਾ ਚੈਨਲ ਚੱਲਿਆ ਵੀਰੇ, ਤਾਂ ਚੈਨਲ ਨੂੰ ਤਾਂ ਇੰਨਾ ਪਿਆਰ ਮਿਲਿਆ। ਤਾਂ ਜੋ ਆਪਣੇ ਕਿੱਲੇ ਦੇ ਵੀਰੇ ਆਪਾਂ ਪਸ਼ੂ ਵੇਚਣਾ, ਇਹਦੀ ਤਾਂ ਫੁੱਲ ਗਰੰਟੀ ਆਪਣੇ ਵੱਲੋਂ ਪੂਰੀ ਹੋਇਆ ਕਰੂਗੀ। ਇਹ ਨਹੀਂ ਹੋਇਆ ਕਰੂਗਾ ਕਿ ਪਸ਼ੂ ਚੱਲ ਗਿਆ ਕਿੱਲੇ ਤੋਂ ਇਹਦੀ ਗਰੰਟੀ ਖਤਮ। ਇੱਕ ਦੋ ਦਿਨ ਦੀ ਗਰੰਟੀ ਰਿਹਾ ਕਰੂਗੀ, ਭੂਰ ਛੱਟਾ ਥਣ ਵੱਧ ਘੱਟ ਦੀ ਫੁੱਲ ਗਰੰਟੀ ਹੈ, ਇੱਕ ਦੋਵਾਂ ਦਿਨਾਂ ਦੀ ਫੁੱਲ ਰਿਹਾ ਕਰੂਗੀ ਵੀਰੇ। ਕਿਉਂਕਿ ਕਿੱਲੇ ਤੋਂ ਖੁੱਲ ਗਿਆ, ਜੇ ਮੈਂ ਕਹਾਂ ਗਰੰਟੀ ਖਤਮ, ਇਹ ਮਿੱਟੀ ਤਣੀ ਜਿਹੜੀ ਜਾ ਕੇ ਖੁਰ ਜਾਣੀ ਹੈ। ਜਿਹਨੇ ਲੱਖ ਖਰਚਣਾ, 1.5 ਲੱਖ ਖਰਚਣਾ, ਉਹਨੂੰ ਵੀਰੇ 2 ਦਿਨ ਦੀ ਗਰੰਟੀ ਚਾਹੀਦੀ ਹੈ। ਤਾਂ ਬਾਕੀ ਵੀਰੇ ਪਸ਼ੂ ਕਿਹੜਾ ਵੀਰਾਂ ਨੂੰ ਪਸੰਦ ਆਇਆ ਕਰੂਗਾ, ਉਹ ਵੀਡੀਓ ਕਾਲ ਤੇ ਚਵਾਵੇ, ਆ ਕੇ ਚੋਗੇ, ਤਸੱਲੀ ਕਰਕੇ ਫੇਰ ਖੜਿਆ ਕਰੇ। ਤਾਂ ਬਾਕੀ ਵੀਰਿਓ ਪਸ਼ੂ ਵੀ ਸਾਫ ਸੁਥਰਾ ਹੋਊਗਾ, ਰੇਟ ਵੀ ਜਾਇਜ਼ ਹੋਊਗਾ। ਤਾਂ ਬਾਰੇ ਵੀ ਜਿੰਨੀਆਂ ਮੈਂ ਵੀਡੀਓ ਅਪਲੋਡ ਕਰਦਾ, ਮੇਰੀ ਤਾਂ ਇਹੋ ਬੇਨਤੀ ਹੁੰਦੀ ਆ, ਮੈਂ ਵੀਰੇ 5 ਮਿੰਟ 10 ਮਿੰਟ ਸਿਰਫ ਜਾਂਦਾ, ਵੀਡੀਓ ਬਣਾ ਕੇ ਅਪਲੋਡ ਕਰ ਦਿੰਦਾ। ਉਹ ਪਸ਼ੂ ਨੂੰ ਵੇਖਣਾ, ਜਾ ਕੇ ਚੈੱਕ ਕਰਨਾ, ਪਾਸ ਕਰਨਾ, ਚੋ ਕੇ ਲੈਣਾ ਪਸ਼ੂ। ਵੀਰੇ ਧੋਖਾ ਆਪੇ ਨਹੀਂ ਹੋਣਾ। ਜੇ ਤੁਸੀਂ ਆਨਲਾਈਨ ਵੀ ਪਸ਼ੂ ਮੰਗਾਉਂਦੇ ਜੋ, ਆਪਦੇ ਘਰੇ ਮੰਗਾ ਕੇ ਪਹਿਲਾਂ ਚੋ ਕੇ ਜਾਂਦੇ ਆ ਉਤਰਦਿਆਂ ਵੇਖਿਆ ਕਰੋ।
ਪਸ਼ੂ ਨੂੰ ਉਸੇ ਵੇਲੇ ਚੋਲਿਆ ਕਰੋ, ਪਤਾ ਲੱਗ ਜਾਂਦਾ ਪਸ਼ੂ ਕਿਹੋ ਜਿਹਾ। ਅੱਵਲ ਤਾਂ ਪਸ਼ੂ ਦੇ ਲਾਗੇ ਇੱਕ ਡੰਗ ਪਹੁੰਚਿਆ ਕਰੋ। ਤੁਸੀਂ ਪੂਰਾ ਸਾਲ ਸੂਆ ਚੋਣਾ ਹੁੰਦਾ ਪਸ਼ੂ ਦਾ, ਇੱਕ ਦਿਨ ਕੱਢਿਆ ਕਰੋ। ਤੁਸੀਂ ਲੱਖ 1.5 ਲੱਖ ਖਰਚਣਾ ਹੁੰਦਾ ਵਾ, ਪਸ਼ੂ ਨੂੰ ਦੋ ਡੰਗ ਚੋਂਦਿਆਂ ਦਾ ਕੋਈ ਜ਼ਿਆਦਾ ਇੰਨਾ ਟਾਈਮ ਨਹੀਂ ਵੀਰੇ ਲੱਗਦਾ, ਤਾਂ ਆਪੇ ਨਹੀਂ ਕੋਈ ਧੋਖਾਧੜੀ ਹੁੰਦੀ। ਤਾਂ ਬਾਕੀ ਵੀਰੇ ਤੁਸੀਂ ਬੜਾ ਚੈਨਲ ਨੂੰ ਪਿਆਰ ਕੀਤਾ ਵਾ, ਇੱਥੋਂ ਤੱਕ ਲੈਣ ਦਾ, ਜੋ ਹੁਣ ਇੱਕ ਦੋ ਪਸ਼ੂ ਆਪ ਵੀ ਵੀਰੇ ਲਿਆਉਣ ਪਏ ਆ, ਤਾਂ ਲੰਮੇ ਸਮੇਂ ਤੋਂ ਹੀ ਚੱਲਦਾ ਰਹੂਗਾ ਕੰਮ। ਬਸ ਸੱਚਾਈ ਚੱਲਣੀ ਆ, ਇਮਾਨਦਾਰੀ ਚੱਲਣੀ ਆ। ਤਾਂ ਜੇ ਇਹੀ ਆਪਾਂ ਆਪਣੇ ਅੰਦਰ ਰੱਖਾਂਗੇ ਤਾਂ ਲੰਮਾ ਸਮਾਂ ਚੱਲਾਂਗੇ। ਆਪਣੀ ਤਾਂ ਇਹ ਸੋਚ ਆ ਵੀਰੇ। ਤਾਂ ਜੋ ਦੱਸਾਂਗੇ ਨਿਕਲੂ ਉਹ। ਜੇ ਦੁੱਧ ਵੀਰੇ 10 ਦੱਸਾਂਗੇ ਤੇ 11 ਨਿਕਲੂਗਾ ਕਿਸੇ ਦੇ ਘਰੇ ਜਾ ਕੇ। ਜੇ ਕੋਈ ਇੱਥੇ ਵੀ ਆ ਜੇ, ਇੱਕ ਤਾਂ ਲੀਟਰ ਹੁੰਦੇ ਆ, ਇੱਕ ਕੰਡੇ ਹੁੰਦੇ ਛੋਟੇ ਵੀਰੇ, ਬੇਸ਼ੱਕ ਉਹ ਕੋਈ ਪਾ ਕੇ ਲਿਆਵੇ ਜਾਂ ਇੱਥੋਂ ਪੂਰਾ ਜੋ ਦੱਸਾਂਗੇ ਨਿਕਲੂ, ਉਹ ਸੱਚਾਈ ਨਿਕਲੂ। ਕਿਸੇ ਦੇ ਘਰੇ ਪਸ਼ੂ ਚੱਲ ਜੂ, 2 ਦਿਨ ਦੀ ਗਰੰਟੀ ਹੋਊਗੀ ਭੂਰ ਛੱਟੇ ਦੀ, ਥਣ ਵੱਧ ਘੱਟ ਦੀ। ਤਾਂ ਆਪਣੀ ਤਾਂ ਇੰਨੀ ਕੁ ਬੇਨਤੀ ਹੁੰਦੀ ਆ, ਹਰੇਕ ਵੀਡੀਓ 'ਚ ਵੀ ਹੁੰਦੀ ਆ ਕਿ ਪਸ਼ੂ ਦੇ ਲਾਗੇ ਇੱਕ ਡੰਗ ਜ਼ਰੂਰ ਪਹੁੰਚਿਆ ਕਰੋ। ਘਰੇ ਵੀਰੇ ਪਸ਼ੂ ਆਨਲਾਈਨ ਸਿੱਧਾ ਨਾ ਮੰਗਾਇਆ ਕਰੋ, ਤੁਸੀਂ ਪਸ਼ੂ ਦੇ ਇੱਕ ਡੰਗ ਲਾਗੇ ਪਹੁੰਚਿਆ ਕਰੋ। ਬਾਕੀ ਅੱਜ ਵੀਰੇ ਆਪਣੇ ਕੋਲੇ ਦੋ ਝੋਟੀਆਂ ਨੇ, ਇੱਕ ਆ ਨੀਲੀ ਰਾਵੀ ਆ ਗਈ ਵੀਰੇ, ਤਾਂ ਸੂਈ ਹੋਈ ਆ, ਤਾਂ ਬੜੀ ਚੰਗੀ ਝੋਟੀ ਆ ਵੀਰੇ। ਤਾਂ ਦੁੱਧ 11 ਲੀਟਰ ਤੋਂ ਬਾਹਰ ਆ, ਪਰ 10 ਕਿਲੋ ਮੈਂ ਗਿਣਨਾ ਇਹਦੇ ਥੱਲੇ।
10 ਕਿਲੋ।
10 ਕਿਲੋ। ਚਵਾ ਇੱਕ ਨੰਬਰ ਲੱਗਿਆ ਵੀਰੇ, ਪੂਛ ਭੋਣਾ ਲੱਗਦੀ ਪੂਰੀ। ਕਿੰਨੀ ਵੀ ਚਲੋ ਨੌਲੇਜ ਆਪਾਂ ਨੂੰ, ਤਾਂ ਲੇਵਾ ਚੈੱਕ ਕਰਾ ਲਓ। ਲੇਵੇ ਤੋਂ ਭਾਵੇਂ ਵੀਰੇ 14 ਕਿਲੋ ਕਹਿ ਦਾਂ, ਪਰ ਹੈ ਉਹੀ, ਕਿਉਂਕਿ ਸੂਈ 10 ਦੀ ਲਾ ਲੇ, 15 ਦਿਨ ਦੀ ਲਾ ਲੇ।
ਮਗਰ ਕੀ ਵੀਰ ਜੀ?
ਕੱਟਾ ਮਗਰ ਆ ਗਿਆ।
ਮਗਰ ਕੱਟਾ।
ਬਾਕੀ ਇਹਦਾ ਚਵਾ ਧਾਰਾਂ ਇਹ ਮਾਰ ਕੇ ਵਿਖਾ ਦਿੰਦੇ ਆ ਵੀਰੇ। ਬਾਕੀ ਵੀਰ ਜੀ ਚੰਗੀਆਂ ਚੰਗੀਆਂ ਝੋਟੀਆਂ ਆਇਆ ਕਰਨਗੀਆਂ, ਚੰਗੇ ਚੰਗੇ ਰਿਕਾਰਡ ਵਾਲੀਆਂ ਲਿਆਇਆ ਕਰਾਂਗੇ ਤੇ ਚੋਣ ਤੋਂ ਬਿਨਾਂ ਨਹੀਂ ਕਿਸੇ ਨੂੰ ਭੇਜਿਆ ਕਰਨੀਆਂ, ਭਾਵੇਂ ਕੋਈ ਵੀਡੀਓ ਕਾਲ ਤੇ ਚਵਾਇਆ ਕਰੇ।
ਠੀਕ।
ਤੇ ਕੰਮ ਪੂਰਾ ਯਾਨੀ ਕਿ ਪਹਿਲਾਂ ਵੀ ਸਾਫ ਸੁਥਰਾ ਕੀਤਾ ਸੀ 2017 ਤੋਂ ਇਹ ਲਾਈਨ 'ਚ ਹੀ ਵੀਰੇ। ਇੱਕ ਅੱਧਾ ਪਸ਼ੂ ਲਿਆ ਕੇ ਸਿਰਫ ਵੇਚ ਦਾਂਗਾ, ਹੌਲੀ ਹੌਲੀ ਚੰਗਾ ਚੰਗੇ ਵਧੀਆ ਕੰਮ ਯਾਨੀ ਕਿ ਲੈਵਲ ਤੇ ਕਰਾਂਗੇ। ਕੰਮ ਉਦੋਂ ਵੀ ਇੱਕ ਡੰਗਰ ਦਾ ਵੀ ਸਾਫ ਸੁਥਰਾ ਸੀ, ਕਦੇ ਲਾਂਭਾ ਨਹੀਂ ਵੀਰੇ ਅਜੇ ਤੱਕ ਨਹੀਂ ਆ ਕਦੇ।
ਠੀਕ। ਠੀਕ।
ਤੇ ਨਾ ਲਾਂਭਾ ਲੈਣਾ। ਤੇ ਮੈਂ ਇਹੀ ਗੱਲ ਉਹਨਾਂ ਵੀਰਾਂ ਨੂੰ ਉਹਨਾਂ ਜਿਨ੍ਹਾਂ ਦੀ ਅਪਲੋਡ ਵੀਡੀਓ ਕਰੀਦੀ ਆ ਵੀਰੇ, ਲਾਂਭਾ ਨਹੀਂ ਕਿਸੇ ਕੋਲ ਲੈਣਾ। ਕੋਈ ਫੋਨ ਨਾ ਆਵੇ ਤੁਹਾਨੂੰ ਕਿਸੇ ਦਾ ਕਿ ਬਈ ਪਸ਼ੂ ਮਾੜਾ। ਤੁਸੀਂ ਗਾਹਕ ਨੂੰ ਆਪ ਇੱਥੇ ਸੱਦਿਆ ਕਰੋ ਕਿੱਲੇ ਤੇ, ਪਸ਼ੂ ਚਵਾ ਕੇ ਫੇਰ ਤਿਆਰ ਕਰੋ। ਅੱਗੋਂ ਵੀਰੇ ਵੀਰਾਂ ਨੂੰ ਗਾੜੀ ਤੇ ਇਹੋ ਬੇਨਤੀ ਆਪਣੀ ਹਨਾ, ਅੱਗੋਂ ਚਵਾਈ ਕਰਨੀ, ਪਾਸ ਕਰਨੀ, ਉਹ ਅੱਗੋਂ ਵੀਰਾਂ ਦਾ ਵੀ ਫਰਜ਼ ਬਣਦਾ। ਤੇ ਜੋ ਤਾਂ ਮੇਰੇ ਕਿੱਲੇ ਤੇ ਪਸ਼ੂ ਹੋਇਆ ਕਰੂਗਾ, ਇਹਦੀ ਫੁੱਲ ਗਰੰਟੀ ਹੋਇਆ ਕਰੂਗੀ, 2-3 ਦਿਨ ਦੀ ਹੋਇਆ ਕਰੂਗੀ। ਕੋਈ ਭੂਰ ਛੱਟਾ ਥਣ ਵੱਧ ਘੱਟ ਜਾ ਕੇ ਨਿਕਲੇ, ਉਹਦਾ ਮੈਂ ਜ਼ਿੰਮੇਵਾਰ ਹਾਂ ਵੀਰੇ। ਪਸ਼ੂ ਲੱਦ ਕੇ ਮੇਰੇ ਘਰੇ ਵਾਪਸ ਆ ਜੇ।
ਠੀਕ।
ਹਾਂਜੀ, ਕਿਉਂਕਿ ਵੀਰੇ ਇਹਨੇ ਦੁੱਧ ਦੇਣਾ, ਸਾਨੂੰ ਪਤਾ ਨਾ ਆਪਾਂ ਰਕਮ ਖਰਚੀ ਪਸ਼ੂ ਚੰਗਾ ਲੈ ਕੇ ਆਵਾਂਗੇ ਕਿੱਲੇ ਤੇ, ਕਦੋਂ ਲਿਆਵਾਂਗੇ ਚੰਗਾ। ਬਾਹਰੇ ਵੀ ਵੀਰੇ ਤੁਸੀਂ ਕੋਈ ਪਸ਼ੂ ਦੀ ਖਰੀਦ ਕਰਦੇ ਹੋ ਤਾਂ ਇਹੀ ਹੁੰਦਾ ਕਿ ਪਸ਼ੂ ਦੀ ਤਸੱਲੀ ਪੂਰੀ ਕਰਿਆ ਕਰੋ।
ਬਾਕੀ ਵੀਰਾਂ ਦਾ ਇੰਨਾ ਦਿਲੋਂ ਧੰਨਵਾਦ ਆ ਜਿਨ੍ਹਾਂ ਵੀਰਾਂ ਨੇ ਵੀਡੀਓ ਅਪਲੋਡ ਕਰਾਈਆਂ ਮੇਰੇ ਕੋਲੇ। ਮੇਨ ਗੱਲ ਹੁੰਦੀ ਵੀਰੇ ਇਲਾਕੇ ਦੇ ਵਿੱਚ ਪਿਆਰ ਮਿਲਣਾ ਵੀਰਾਂ ਦਾ। ਮੈਨੂੰ ਫੋਨ ਕਰ ਕਰਕੇ ਕਹਿੰਦੇ ਵੀਰੇ ਵੀਡੀਓ ਅਪਲੋਡ ਕਰਨੀ, ਬੜੀ ਖੁਸ਼ੀ ਹੁੰਦੀ ਜਦੋਂ ਕੋਈ ਵੀਰਾ ਸੱਦਦਾ ਸੀਗਾ। ਤੇ ਇਲਾਕੇ 'ਚ ਵੀਰੇ ਉਦੋਂ ਬੰਦਾ ਚੱਲਦਾ ਜਦੋਂ ਆਪ ਸਾਫ ਸੁਥਰਾ ਕੰਮ ਕਰਦਾ ਰਿਹਾ ਹੋਊਗਾ, ਇਮਾਨਦਾਰੀ ਨਾਲ ਚੱਲਦੇ ਰਹੇ ਵੀਰੇ। ਇੱਕ ਦੋ ਪਸ਼ੂ ਵੇਚਦੇ ਆ ਪਰ ਸੱਚਾਈ ਦੇ ਵੇਚਦੇ ਆ। ਜਿੰਨਾ ਵੀਰਾਂ ਨਾਲ ਵਰਤੇ ਆ ਬੜਾ ਦਿਲੋਂ ਵਰਤੇ ਆ ਤੇ ਸਾਫ ਸੁਥਰਾ ਕੰਮ ਕੀਤਾ। ਕਦੀ ਨਾ ਪਸ਼ੂ ਪਿੱਛੇ ਹੇਰਾ ਫੇਰੀ। ਤਾਂ ਬਾਕੀ ਕਈ ਵੀਰਾਂ ਦੇ ਫੋਨ ਆਉਂਦੇ ਆ, ਫਲਾਣੇ ਤੋਂ ਵੀਰੇ ਤੁਹਾਡੇ ਏਰੀਏ ਦਾ ਐਵੇਂ ਆ ਸਾਈ ਉਹ ਜੇ 1000 2000 ਰੁਪਇਆ। ਮੈਂ ਕਹਿੰਦਾ ਨਾ ਵੀਰੇ ਜਿਹੜਾ 1000 2000 ਮੰਨਦੇ ਉਹ ਕਿੰਨੇ ਕੁ ਜੋਗਾ, ਤੁਸੀਂ ਚੜ੍ਹ ਕੇ ਆ ਜਾਓ ਅਗਲੇ ਤੇ, ਹਨਾ ਜੀ?
ਹਾਂਜੀ ਹਾਂਜੀ।
ਜੇ ਤੁਸੀਂ ਸਾਈ ਪਾ ਸਕਦੇ ਹੋ ਕਢਾਇਆ ਵੀ ਕਰੋ ਅਗਲੇ ਕੋਲੇ ਫਿਰ, ਹਨਾ?
ਹਾਂਜੀ।
ਤਾਂ ਮੈਂ ਆਪਦੇ ਚੈਨਲ ਦੀ ਤਾਂ ਮੈਂ ਗਰੰਟੀ ਦਿੰਦਾ ਵੀਰੇ, ਮੇਰੇ ਚੈਨਲ ਤੇ ਕੋਈ ਵੀ ਵੀਡੀਓ ਪੈਂਦੀ ਆ ਸਾਈ ਦੀ ਜ਼ਿੰਮੇਵਾਰੀ ਮੇਰੀ ਆ, ਸਾਈ ਨਹੀਂ ਤੁਹਾਡੀ ਮਰੂਗੀ, ਬੇਚਿੰਤ ਬੇਫਿਕਰ ਹੋ ਕੇ ਤੁਸੀਂ ਚੱਲ ਕੇ ਆਇਓ। ਤਾਂ ਬਾਕੀ ਪਸ਼ੂ ਨੂੰ ਕਿਹੜਾ ਚੋ ਲੈਣਾ ਵੀਰੇ, ਪਾਸ ਕਰ ਲੈਣਾ, ਉਹਦੇ ਨਾਲ ਦੀ ਗਰੰਟੀ ਨਹੀਂ ਵੀਰੇ ਹੁੰਦੀ। ਉਹ ਪਸ਼ੂ ਤਸੱਲੀ ਆਪਣੇ ਹੱਥੀਂ ਕਰਿਆ ਕਰੋ। ਬਾਟੀ ਤਾਂ ਨਾ ਮਾਰ ਦੇ। ਹਾਂ ਇੱਕ ਮਿੰਟ ਲੋ ਜਾ। ਚਵਾ ਬੜਾ ਪੋਲਾ ਮੈਂ ਆ ਗਈ, ਆ ਗਈ ਨਾ ਵੇ, ਉਹਦਾ ਚਵਾ ਵਧੀਆ ਲੱਗਿਆ। ਉਹ ਕਦੇ
ਆ ਪਿੱਛੇ ਥਣਾਂ ਵਿੱਚ ਚਵਾ ਵੇਖ ਲਾ ਜੀ।
ਬਹੁਤਾ ਪੋਲਾ ਚਵਾ ਲੱਗਿਆ ਵੀਰੇ। ਝੋਟੀ ਦੁੱਧ ਦੇ ਦੇ 14 15, ਉਹ ਵੀਰੇ ਸੇਵਾ ਦਾ। ਹੁਣ ਮੌਕੇ ਤੇ 10 ਲੀਟਰ ਜਿਹੜਾ ਆਪਾਂ ਉਹ ਦੱਸਣਾ ਸਿਰਫ। ਦੁੱਧ ਅੱਗੋਂ ਵੀਰਾਂ ਦੇ ਪਾਏ ਦਾ, ਵੀਰਾਂ ਦੀ ਸੇਵਾ ਦਾ ਦੁੱਧ ਹੋਊਗਾ। ਬਹੁਤਾ ਡਾਢਾ ਚਵਾ ਲੱਗਿਆ ਵੀਰੇ। ਤੋਰ ਦੇ, ਤੋਰ ਦੇ।
ਤੋਰੀ।
ਹਾਂ, ਲੇਵਾ ਵਿਖਾ ਵੀਰੇ, ਕੀ ਕਹਿੰਦਾ, ਗਿੱਠ ਗਿੱਠ ਤੇ ਥਣ ਵਿੱਥ ਵਿੱਥ ਤੇ। ਬਹੁਤ ਹੀ ਚੰਗੀ ਝੋਟੀ ਵੀਰ, ਦੁੱਧ ਵਾਲੀ ਝੋਟੀ ਆ। ਕੋਈ ਵੀਰ ਸੇਵਾ ਕਰ ਲੂ, ਚੰਗਾ ਦੁੱਧ ਚਵਾ ਦੂ। ਹੈ ਪਤਲੇ ਚੰਮ ਦੀ, ਐ ਮਾਨਕੀ ਮੂਨਕੀ ਅੱਖ ਲੱਗੀ ਆ, ਲੇਵਾ ਤੇ ਲੱਲੇਦਾਰ ਲੱਗਿਆ ਵੀਰੇ, ਵਿਖਾ ਦੇ। ਬਹੁਤਾ ਸੋਹਣਾ ਲੇਵਾ ਲੱਗਿਆ। ਫੇਸ ਕੁਆਲਿਟੀ ਇੱਧਰ ਵਿਖਾ ਦੇ ਵੀਰੇ ਪੂਰੀ। ਬਹੁਤ ਹੀ ਚੰਗੀ ਝੋਟੀ। ਸੂਆ ਦੂਜਾ ਬਾਈ, ਦੂਜਾ ਸੂਆ।
ਦੂਜਾ ਸੂਆ।
ਵੇਖ ਵੀਰੇ ਕੀ ਕਹਿਣੇ ਲੱਗੇ ਲੇਵੇ ਦੇ, ਕਿੱਦਾਂ ਥੱਬੇ ਲਾਏ ਹਨਾ ਬਈ।
ਕੀ ਵੀਰ ਜੀ ਇਹਦਾ ਮੁੱਲ ਕਰਨਾ?
ਹੁਣ ਅਸਲ ਹੁਣ ਪਸਮੀ ਆ ਵੀਰੇ ਪੂਰੀ ਮੈਂ ਹੁਣ ਆਈ ਥਣਾਂ 'ਚ ਚੰਗੀ ਤਰ੍ਹਾਂ ਐ ਪੂਰੀ ਝੋਟੀ, ਚਵਾ ਬੜਾ ਨਿੱਘਾ ਲੱਗਾ ਝੋਟੀ ਨੂੰ।
ਇਹ ਵੀ ਠੰਡੀ ਸੀਲ ਜੇ।
ਵੇਖ ਬਈ, ਬਹੁਤਾ ਚੰਗਾ ਚਵਾ ਲੱਗਿਆ ਬਈ। ਵੇ ਵੀਰੇ ਮੋਟੀ ਧਾਰ, ਪੂਰੇ ਪਟਾਕੇਦਾਰ ਚਵਾ ਲੱਗਿਆ ਵੀਰੇ, ਸੀਲ ਬਹੁਤ ਆ। ਤਾਂ ਵੀਰੇ ਇਹਦੇ ਮੁੱਲ ਦੀ ਝੋਟੀ ਦੀ ਗੱਲ ਕਰੀਏ ਤਾਂ ਮੁੱਲ ਇਹਦਾ ਮੰਗਣ ਨੂੰ ਭਾਵੇਂ 1.5 ਮੰਗਣਾ ਝੋਟੀ ਦਾ ਵੀਰੇ, 1.10 ਮੰਗ ਲਾਂ, ਨਾ ਲੱਖ ਦੀ ਨਾ 95 ਦੀ, ਹਾਂ ਨਾ 90,000 ਦੀ ਦੇ ਦਾਂਗੇ ਵੀਰੇ ਝੋਟੀ, 90 ਦੀ ਦੇ ਦਾਂਗੇ ਝੋਟੀ।
90,000 ਦੀ।
ਤੇ ਝੋਟੀ ਦੀ ਐਂ ਫੁੱਲ ਗਰੰਟੀ ਆ ਵੀਰੇ, ਦੁੱਧ ਅੱਗੋਂ ਭਾਈ ਦਾ ਵੰਡੇ ਦਾ ਹਨਾ, ਉਹ ਵੰਡ ਖਾਊਗੀ ਖਾਇਆ ਕਰੂਗੀ।
ਹਾਂਜੀ। ਸੇਵਾ ਕਰੋ ਵਾਜੂਗੀ।
ਮੈਂ ਨਾ ਵੀਰੇ ਪੂਰਾ ਆਪਣਾ ਆਪ ਥਣ ਲੇਵੇ ਤੋਂ ਦੱਸਣ ਦੀ ਪਈ ਆ, ਥਣ ਲੇਵਾ ਲਾ ਲਾ, ਨਸਲ ਦੀ ਲਾ ਲਾ, ਆ ਪੂਛ ਭੋਣਾ ਲੱਗਦੀ ਲਾ ਲਾ, ਜਿੰਨਾ ਕਿ ਚਲੋ ਸਾਨੂੰ ਪਤਾ ਹਨਾ ਵੀ ਨਸਲ ਮੰਨੀ ਜਾਂਦੀ ਆ।
ਹਾਂਜੀ। ਹਾਂਜੀ।
ਤਾਂ ਬਾਕੀ ਇਹ ਹਾਂ ਨਾ 90,000 ਦੀ, ਤਾਂ 90 ਚੋਂ ਵੀਰੇ 2000 ਛੱਡ ਦਾਂਗੇ, 88,000 ਦੀ।
90,000 ਦੀ।
ਇਹ ਰੇਟ ਫਿਕਸ ਆ, ਇਹ ਚੋਂ ਛੋਟ ਹੋਊਗੀ ਵੀਰੇ ਬਸ। ਬਾਕੀ ਮੰਗਣ ਭਾਵੇਂ 1.5 ਮੰਗ ਲਾਂ ਵੀਰੇ, ਹੱਕ ਰਖੁੰਦੀ ਆ ਲੇਵੇ ਤੋਂ ਲੈ ਕੇ ਨਸਲ ਤਾਈਂ।
ਹਾਂਜੀ।
ਇਹ ਹਾਂ ਨਾ 88,000 ਦੀ, ਉਹਦੇ ਵਿੱਚ ਛੋਟ ਹੋਣੀ, ਉਹ ਵੀਰਾ ਫੋਨ ਲਾਵੇ ਜਿਹੜੇ ਮੇਰੇ ਵੀਰ ਨੂੰ ਇਹ ਪਸੰਦ ਆ ਹਨਾ।
ਹਾਂਜੀ ਹਾਂਜੀ।
ਤਾਂ ਦੂਜੇ ਨੰਬਰ ਤੇ ਆ ਗਈ ਝੋਟੀ ਵੀਰੇ। ਇਹ ਬੜੀ ਚੰਗੀ ਝੋਟੀ ਆ, ਇਹਨੂੰ ਮਹੀਨਾ ਡੇਢ ਮਹੀਨਾ ਕੀ ਹੋ ਗਿਆ ਕੋਲੇ ਆ ਗਈ ਆਪਣੇ, ਤੇ ਇਹ ਬੱਚੇ ਤੋਂ ਬਿਨਾਂ ਹੀ ਲਈ ਸੀ, ਤੇ ਉਦੋਂ ਤੋਂ ਥੋੜਾ ਟਾਈਮ ਦੱਸਦੇ ਇਹਨੂੰ ਸੂਈ ਨੂੰ ਹੋਇਆ।
ਹਾਂਜੀ।
ਬਾਕੀ ਆਪਾਂ ਇਹਨੂੰ ਤੋਕੜ ਕਹਿ ਕੇ ਵੇਚਣਾ ਹਨਾ।
ਹਾਂਜੀ ਹਾਂਜੀ।
ਤੇ ਸੀਲ ਸੂਲ ਬੜੀ ਆ ਝੋਟੀ, ਤੇ ਦੋਵੇਂ ਟਾਈਮ ਮਿਲਦੀ ਆ, ਭਾਵੇਂ ਇੱਧਰ ਦੀ ਸਾਈਡਾਂ ਤੇ ਬਹਿ ਜਾਈਏ ਆਪਾਂ ਹਨਾ। ਧਾਰ ਤੂੰ ਜਮਾਂ ਪੋਲੀ, ਸੀਲ ਬਹੁਤ ਆ, ਇਦਾਂ ਮਿਲਦੀ ਵੀਰੇ, ਬਿਨਾਂ ਪਹਾੜੇ ਪਹਾੜਾ ਵੀ ਨਹੀਂ ਪਾਉਣ ਦੀ ਇਹਨੂੰ ਲੋੜ ਪੈਂਦੀ।
ਹਾਂਜੀ।
ਤੇ ਦੁੱਧ ਇਹਦੇ ਥੱਲੇ ਇਸ ਟਾਈਮ 6 ਕਿਲੋ ਆ, 6 ਕਿਲੋ ਦੁੱਧ
6 ਕਿਲੋ। ਹਾਂਜੀ।
ਖੋਲ ਕੇ ਦਿਖਾਈ। ਬਾਕੀ ਇਹਦਾ ਇਹ ਆ ਵੀਰੇ, ਕਿਸੇ ਵੇਲੇ ਇਹਨੂੰ ਆਪਣਾ ਕਿਸੇ ਵੇਲੇ ਅੱਠ ਪੈਰੀ ਵੀ ਚੋਣੀ ਪੈਂਦੀ ਹੈ, ਕੋਈ ਪੱਠਾ ਪੁੱਠਾ ਨਹੀਂ ਪੈਂਦਾ ਕਿਸੇ ਵੇਲੇ, ਤਾਂ ਕਿਸੇ ਵੇਲੇ ਦੋਵੇਂ ਟਾਈਮ ਵਧੀਆ ਮਿਲਦੀ ਹੈ।
ਹਾਂਜੀ। ਹਾਂਜੀ ਹਾਂਜੀ।
ਸੀਲ ਬਹੁਤ ਆ, ਆਪਾਂ ਦੋਵੇਂ ਟਾਈਮ ਚੋਲੀ ਚਲੋ ਇਹਨੂੰ ਵੀਰੇ। ਮੁੰਡਾ ਮੁੰਡਾ ਖਾਊਗੀ ਨਾ ਤਾਂ ਦੁੱਧ ਦੇ ਵੱਧ ਵੀ ਸਕਦੀ ਹੈ।
ਹਾਂਜੀ।
ਵੰਡ ਮੁੰਡ ਤੋਂ ਬਿਨਾਂ ਹੀ ਰਹੀ ਹੈ। ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ ਵੀਰੇ, ਤਸੀਲ ਬੜੀ ਆ, ਕੱਦ ਕਾਠ ਪੂਰਾ ਫੁੱਲ ਆ ਬਈ, ਚੰਗੇ ਕੱਦ ਕਾਠ ਦੀ ਆ। ਲੈ ਵੀਰੇ, ਬਾਕੀ ਇਹਨੂੰ ਇਹ ਆ ਵੀਰੇ, ਜਿੱਥੇ ਮਰਜ਼ੀ ਖਿਲਾਰ ਕੇ ਚੋਲਾ, ਖਿਲਾਰ ਕੇ ਐਨ ਮੂੰਹ ਕਰੀ ਇਹਦਾ ਮਾੜਾ ਧਾਰ ਦੇਣਾ। ਬੜੀ ਸੀਲ ਆਵੇ ਆਵੇ, ਐ ਧਾਰ ਮੰਗਦੀ ਆ ਤੇ ਧਾਰ ਤੇ ਮਿਲਦੀ ਆ।
ਹਾਂਜੀ।
ਕਿੰਨੇ ਟਾਈਮ ਮਰਜ਼ੀ ਇਹਨੂੰ ਚੋਲੋ ਦਿਹਾੜੀ ਦਾ ਭਾਵੇਂ। ਕਿਸੇ ਵੇਲੇ ਮੈਂ ਅੱਠ ਪੈਰੀ ਚੋ ਲੈਣਾ ਵੀਰੇ, ਟਾਈਮ ਘੱਟ ਲੱਗਦਾ, ਪਰ ਸੀਲ ਬੜੀ ਕਰਮ ਵਾਲੀ, ਚਵਾ ਬੜਾ ਵਧੀਆ। ਦੁੱਧ ਇਸ ਟਾਈਮ 6 ਕਿਲੋ ਇਹਦੇ ਥੱਲੇ ਦੁੱਧ ਵੱਧ ਸੀਗਾ, ਕਿਸੇ ਵੇਲੇ ਅੱਠ ਪੈਰੀ ਚੋਣ ਕਰਕੇ ਦੁੱਧ ਘਟਾ ਜਾਂਦਾ ਡੰਗਰ ਬਾਅਦ ਵਿੱਚ। ਭਾਵੇਂ ਦੋਵੇਂ ਬੰਨੇ ਬਈ ਇਹਦੇ ਥੱਲੇ ਇਦਾਂ ਬਹਿ ਜਾਓ, ਖਿਲਾਰੀ ਨਾ ਮਾੜਾ ਜਿਹਾ। ਅੱਛਾ, ਉਧਰਲੀ ਸਾਈਡ ਬਹਿ ਜਾਓ ਭਾਵੇਂ ਕੋਈ ਇੱਧਰਲੀ ਸਾਈਡ ਬਹਿ ਜਾਓ, ਆਖੋ ਕੁਝ ਨਾ, ਬਈ ਚਵਾ ਬੜਾ ਪੋਲਾ ਦੇਖ ਕਿੱਧਰ ਧਾਰ ਜਾਂਦੀ ਹੈ ਨਾ।
ਹਾਂਜੀ ਹਾਂਜੀ।
ਹੂੰ ਝੋਟੀਆਂ ਲਿਆਇਆ ਕਰਾਂਗੇ ਵੀਰੇ, ਬੜੀਆਂ ਬੜੀਆਂ ਚੰਗੀਆਂ, 15 15 16 16 ਕਿਲੋ ਵਾਲੀਆਂ ਚੰਗੀਆਂ ਝੋਟੀਆਂ ਆਇਆ ਕਰਨਗੀਆਂ। ਤੇ ਝੋਟੀਆਂ ਚਵਾ ਕੇ ਦੋ ਦੋ ਡੰਗ ਤਿੰਨ ਤਿੰਨ ਡੰਗ ਫਿਰ ਯਾਨੀ ਕਿ ਘਲਾਇਆ ਕਰਾਂਗੇ ਕਿਸੇ ਵੀਰ ਦੇ ਘਰੇ ਵੀ ਘਲਾਈਆਂ ਤਾਂ ਪੂਰੀ ਤਸੱਲੀ ਕਰਾ ਕੇ ਪਸ਼ੂ ਦੀ।
ਹਾਂਜੀ।
ਫੇਰ ਕੋਈ ਇੱਥੇ ਚੱਲ ਕੇ ਆ ਜਾਏ, ਭਾਵੇਂ ਦੋ ਡੰਗ ਤਿੰਨ ਡੰਗ ਚੋਵੇ, ਆਏ ਦਾ ਵੀਰ ਦਾ ਪੂਰਾ ਮਾਣ ਸਤਿਕਾਰ ਹੋਊਗਾ, ਤਾਂ ਛੋਟ ਛੱਪਾ ਵੀ ਕਰਿਆ ਕਰਾਂਗੇ।
ਹਾਂਜੀ।
ਇਹ ਵੀਰੇ ਹਾਂ ਨਾ ਦੇ ਦੇਣੀ ਝੋਟੀ ਭਾਵੇਂ 65 ਦੀ ਨਾ 60, 60 ਚ ਦੋ ਛੱਡ ਦਾਂਗੇ, 58 ਦੀ।
58,000 ਦੀ। ਠੀਕ ਵੀਰ ਜੀ।
ਕਿਹੜੀ ਛੋਟ ਹੀ ਹੋਣੀ ਆ ਵੀਰੇ, ਫਿਕਸ ਰੇਟ ਆ 55,000 ਦੀ।
ਹਾਂਜੀ। 55,000।
ਵੱਡੀ ਝੋਟੀ ਆ, ਕੋਈ ਨਿੱਕੀ ਨਹੀਂ, ਸੀਲ ਬੜੀ ਆ।
ਹਾਂਜੀ ਹਾਂਜੀ।
ਚਲੋ ਗਾੜੀ ਵੀਰੇ ਸੀਮਨ ਭਰ ਗਿਆ ਤਾਂ ਮੇਰੇ ਕੋਲ ਆਈ ਨੂੰ ਤਾਂ ਮਹੀਨਾ ਕੁ ਹੋ ਗਿਆ, ਤੇ ਗਾੜੀ ਚਲੋ ਬਣ ਗਈ ਤਾਂ ਸੀਮਨ ਭਰਿਆ ਤਾਂ ਨਿਕਲ ਆਈ ਤਾਂ ਚੰਗੀ ਕੀਮਤ ਦੀ।
ਹਾਂਜੀ।
ਬਾਕੀ ਇਹ ਤੋਕੜਾਂ ਦੇ ਕਰਕੇ ਤੋਕੜ ਭਾਈ ਦਿੰਦੇ ਆ ਹਨਾ।
ਹਾਂਜੀ।
55,000 ਦੀ ਤਾਂ ਰੇਟ ਜਾਇਜ਼ ਆ, ਇਹ 55 ਦੀ, ਇਹ 88 ਦੀ ਫਿਕਸ ਰੇਟ ਆ, ਛੋਟ ਛੱਪਾ ਇਹਦੇ ਵਿੱਚੋਂ ਕਰਾਂਗੇ।
ਹਾਂਜੀ।
ਤਾਂ ਇੱਕ ਚੰਗੀ ਨਸਲ ਦਾ ਵੀਰੇ ਖੀਰਾ ਕੱਟਾ, ਨੀਲੀ ਰਾਵੀ ਦਾ ਬੂਰਾ, ਬੜੀ ਕੁਆਲਿਟੀ ਦਾ, ਮਾਨਕੀ ਅੱਖ ਆ ਗਈ ਕੱਟੇ ਦੀ, ਫੇਸ ਕੁਆਲਿਟੀ, ਨਸਲ ਪੂਰੀ ਆ ਵੀਰੇ, ਦੰਦ ਤੋਂ ਖੀਰਾ।
ਬੜੀ ਚੰਗੀ ਨਸਲ ਦਾ ਵੀਰੇ ਕੱਟਾ, ਚੈੱਕ ਕਰਦੇ, ਖੀਰਾ ਕੱਟਾ ਵਾ, ਫੁੱਲ ਕੁਆਲਿਟੀ ਦਾ। ਤੇ ਇਹ ਵੀਰੇ ਕਿੱਥੋਂ ਲਿਆ ਨਾ ਕੱਟਾ?
ਹਾਂਜੀ।
ਇੱਕ ਹੁੰਦਾ ਨਾ ਐਵੇਂ ਕਹਿ ਦੇਣਾ ਇਹਦੀ ਮਾਂ ਥੱਲੇ 18 ਲੀਟਰ ਦੁੱਧ ਆ, ਬੂਰੀਆਂ ਮਹਿਆਂ ਦਾ, ਨੀਲੀਆਂ ਦਾ ਬੱਚਾ ਏ। ਉਹ ਫੋਨ ਦੇ ਵਿੱਚ ਵੀਡੀਓ ਆ ਗਈ ਆਪਣੇ ਕੋਲੇ।
ਹਾਂਜੀ।
ਜਿਹੜੇ ਵੀਰ ਕੋਲ ਆ ਉਹਨੇ ਆਪਣੇ ਮੂੰਹੋਂ ਦੱਸਿਆ। ਜੇ ਕਿ ਵੀਰ ਨੇ ਪੂਰਾ ਇਹਦੇ ਬਾਰੇ ਲੈਣੀ ਡਿਟੇਲ, ਉਹ WhatsApp ਤੇ ਮੈਂ ਸੈਂਡ ਕਰ ਦੂੰਗਾ ਵੀਰ ਦੀ। ਉੱਦਾਂ ਮੈਂ ਵੀਡੀਓ ਬਣਾਈ ਸੀਗੀ ਫੋਨ ਦੇ ਵਿੱਚ ਜਦੋਂ ਮੈਂ ਇਹ ਖਰੀਦ ਕੀਤੀ ਆ।
ਹਾਂਜੀ।
ਤਾਂ ਵੀਰੇ ਨੇ ਪੂਰਾ ਦੱਸਿਆ 18 ਲੀਟਰ, ਇਹਦੀ ਮਾਂ ਵੀ ਵਿੱਚ ਹੈਗੀ ਆ ਉਹ ਵੀਡੀਓ 'ਚ ਜਿਹੜੀ ਮੈਂ ਬਣਾ ਕੇ ਲਿਆਇਆ।
ਹਾਂਜੀ। ਹਾਂਜੀ।
ਮੈਂ ਪੂਰੀ ਵੀਡੀਓ ਸੈਂਡ ਕਰ ਦੂੰਗਾ ਜੇ ਕਿ ਵੀਰ ਨੇ ਵੇਖਣੀ ਹੋਊਗੀ WhatsApp ਤੇ ਵੀਰੇ।
ਹਾਂਜੀ।
ਤਾਂ ਬੜੀ ਚੰਗੀ ਨਸਲ ਦਾ ਤੇ ਚੰਗਾ ਵੀਰੇ ਨਸਲ ਦਾ ਵਾ। ਚਲੋ ਜਿਨ੍ਹਾਂ ਵੀਰਾਂ ਨੂੰ ਜਿਹੜੇ ਸ਼ੌਕੀਨ ਹੁੰਦੇ ਆ ਚੰਗੀ ਨਸਲ ਦਾ ਪਸ਼ੂ ਹਨਾ, ਬੜਾ ਚੰਗਾ ਕੱਟਾ ਵੀਰੇ, ਦੰਦ ਤੋਂ ਵੀ ਖੀਰਾ ਹਜੇ ਤੇ ਧੀਰਾ ਬੜਾ ਆ ਦੇ, ਦੰਦੋਂ ਖੀਰਾ, ਬਹੁਤਾ ਠੰਡਾ ਕੱਟਾ ਵੀਰੇ।
ਹਾਂਜੀ।
ਤੇ ਨਸਲ ਵੇ ਹੈਗੀ ਨੀ ਕੁਆਲਿਟੀ।
ਹਾਂਜੀ ਹਾਂਜੀ।
ਨਸਲ ਬੜੇ ਚੰਗੀ ਸੀਮਨ ਦਾ। ਤਾਂ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਵੀਰੇ ਮੁੱਲ ਇਹਦਾ ਕਰ ਲਾਂਗੇ ਆਪਾਂ ਵੀਰੇ, ਇਹਦੀ ਨਸਲ ਦੇ ਪੈਸੇ ਖਰਚ ਕੇ ਆਇਆ ਮੈਂ।
ਹਾਂਜੀ।
ਨਸਲ ਦੇ ਖਰਚੇ ਆ। ਉਹ ਵੀਰੇ ਕਹਿੰਦੇ ਕਿ ਸਾਂਭ ਵਾਲੇ ਵੀਰੇ ਨੂੰ ਦੇਣਾ ਵਾ, ਉਹਨਾਂ ਕੋਲ ਪਸ਼ੂ ਜ਼ਿਆਦਾ ਸੀ। ਉਹ ਵੀਡੀਓ 'ਚ ਵੀ ਉਹਨਾਂ ਦੱਸਿਆ, ਮੈਂ ਫੋਨ ਤੇ ਥੋੜ੍ਹੀ ਜਿਹੀ ਬਣਾਈ ਹਨਾ।
ਹਾਂਜੀ ਹਾਂਜੀ।
ਤਾਂ ਉਹਨਾਂ ਵੇਚਿਆ ਤੇ ਕੀਮਤ ਵੀ ਇਹਦੀ ਭਰੀ ਆ। ਤੇ ਜਿਹੜਾ ਹੁਣ ਹਾਂ ਨਾ ਦੇ ਦੇਣਾ ਨਾ ਵੀਰੇ ਕੱਟਾ, ਇਹ ਹੁਣ ਦੇ ਦਾਂਗੇ ਜਿਹੜਾ 40,000 ਦਾ।
40,000 ਦਾ।
ਹਾਂ ਨਾ 40,000 ਦਾ।
ਹਾਂਜੀ।
ਤਾਂ ਉਹਦੇ ਵਿੱਚੋਂ ਛੋਟ ਕਰ ਦਾਂਗੇ,
ਠੀਕ ਹੈ ਜੀ।
1000 ਰੁਪਇਆ ਛੱਡ ਦਾਂਗੇ ਵੀਰੇ, ਫਿਕਸ ਰੇਟ ਹੈ। 40,000 ਚੋਂ 1000 ਛੱਡ ਦਾਂਗੇ। ਤੇ ਜਿਹੜੇ ਵੀਰ ਨੂੰ ਪਸੰਦ ਹੋਊਗਾ ਉਹ ਫੋਨ ਲਾ ਲੇ।
ਠੀਕ।
ਤਾਂ ਬਾਕੀ ਵੀਰੇ ਜਿਹੜਾ ਵੀਰਾ ਲੈ ਜਾਊਗਾ ਤਾਂ ਬਾਕੀ ਵੀਰੇ ਖੁਰਾਕ ਸਿਰ ਤੇ ਆ ਗਾੜੀ ਹਨਾ।
ਹਾਂਜੀ।
ਤਾਂ ਨਸਲ ਪੱਖੋਂ ਕਿਸੇ ਪਾਸੋਂ ਨਹੀਂ ਖੁੰਝਾ, ਐ ਅੱਖ ਤੋਂ ਲੈ ਕੇ ਵੀਰੇ ਤਾਂ ਪੂਰੀ ਕੁਆਲਿਟੀ ਆ। ਤਾਂ ਵੀਰੇ 1000 ਘੱਟ 40 ਦਾ ਹੋ ਜਾਊਗਾ। ਤਾਂ ਰੇਟ ਜਾਇਜ਼ ਕੀਤੇ ਮਈਆਂ ਦੇ। ਬਾਕੀ ਚਲੋ ਜਿਹੜੇ ਵੀਰ ਨੂੰ ਮੁੱਲ ਪਸੰਦ ਆ ਉਹ ਫੋਨ ਲਾ ਲੇ ਹਨਾ ਜੀ।
ਹਾਂਜੀ।
ਆ ਕੇ ਆਪਣੀ ਚਵਾਈ ਕਰ ਲੇ, ਪਾਸ ਕਰ ਲੇ, ਵੇਚ ਆ ਕੇ ਖਰੀਦੇ ਪਸ਼ੂ ਨੂੰ।
ਹਾਂਜੀ।
ਉਹ ਵੀਰੇ ਤੁਹਾਡਾ ਆਪਣਾ ਫਰਜ਼ ਬਣਦਾ। ਤਾਂ ਜੀ ਜਿਹੜਾ ਮੇਰੇ ਹੁਣ ਵੀ ਪਰ ਮੇਰੀ ਇਹਦੀ ਫੁੱਲ ਗਰੰਟੀ ਹੈ, ਜਿਹੜਾ ਮੇਰੇ ਕਿੱਲੇ ਤੇ ਪਸ਼ੂ ਹੋਇਆ ਕਰੂਗਾ। ਤੇ ਬਾਕੀ ਵੀਰੇ ਗਾੜੀ ਝੋਟੀਆਂ ਵੀ ਚੰਗੀਆਂ ਚੰਗੀਆਂ ਲਿਆ ਕੇ ਤੁਹਾਨੂੰ ਗਾੜੀ ਵਿਖਾਲੀਆਂ ਜਾਣਗੀਆਂ।
ਹਾਂਜੀ।
ਹਫਤੇ 'ਚ ਇੱਕ ਦੋ ਵੀਡੀਓ ਅਪਲੋਡ ਕਰਿਆ ਕਰਾਂਗੇ ਵੀ ਥੋੜ੍ਹਾ ਟਾਈਮ ਹੁੰਦਾ ਕੋਲੇ।
ਹਾਂਜੀ।
ਤਾਂ ਤੁਸੀਂ ਬਾਹਰੋਂ ਵੀਰੇ ਖਰੀਦ ਕਰਦੇ ਹੋ ਪਸ਼ੂ ਦੀ ਤਾਂ ਪਹੁੰਚਿਆ ਕਰੋ ਪਸ਼ੂ ਦੇ ਲਾਗੇ, ਇੱਕ ਡੰਗ ਜ਼ਰੂਰ ਪਹੁੰਚਿਆ ਕਰੋ।
ਤੇ ਜੋ ਕੋਈ ਧੋਖਾਧੜੀ ਨਹੀਂ ਹੁੰਦੀ ਬਾਅਦ ਵਿੱਚ, ਹਨਾ?
ਹਾਂਜੀ ਹਾਂਜੀ।
ਤਾਂ ਬਾਕੀ ਵੀਰੇ, ਚੈਨਲ ਨੂੰ ਜਿੰਨਾ ਵੀਰਾਂ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਕਰ ਲੈਣਾ, ਲਾਈਕ ਕਰਿਓ, ਸ਼ੇਅਰ ਕਰਿਆ ਕਰੋ ਵੀਰੇ। ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾ ਲਿਆ ਕਰਾਂਗੇ ਜੀ। ਤਾਂ ਬਾਕੀ ਵੀਰੇ, ਪਿੰਡ ਆਪਣਾ ਦਾਦੂਪੁਰਾ ਜੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਜੀ। ਫੋਨ ਨੰਬਰ ਹੈਗਾ ਜੀ 904185 ਜੀ 56318 ਵੀਰੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।